ਸਤਿ ਸ੍ਰੀ ਅਕਾਲ ਦੋਸਤੋ। ਸਵੇਰੇ ਮਾਰਨਿੰਗ ਵਾਕ ਤੇ ਚੱਲੇ ਆਂਗੇ ਰੋਜ਼ਾਨਾ ਦੀ ਤਰ੍ਹਾਂ, ਤੇ ਕਾਫੀ ਗੱਲਾਂ ਆਪਾਂ ਡੇਲੀ ਹਰ ਰੋਜ਼ ਕਰਦੇ ਹਾਂ, ਸੈਰ ਦੇ ਕੀ ਫਾਇਦੇ ਹੁੰਦੇ ਹਨ ਤੇ ਸੈਰ ਕਿਉਂ ਕਰਨੀ ਚਾਹੀਦੀ ਹੈ। ਤੇ ਅੱਜ ਤਕਰੀਬਨ ਥੋੜ੍ਹਾ ਜਲਦੀ ਉੱਠੇ ਆਂਗੇ, ਵਧੀਆ ਲੱਗ ਰਿਹਾ ਹੈਗਾ। ਇੱਕ ਕੱਲ੍ਹ ਚੈਪਟਰ ਸਾਥੀਓ ਰੀਡ ਕੀਤਾ ਸੀਗਾ, ਖੂਨ ਦੀ ਸਫਾਈ। ਜੇਕਰ ਆਪਾਂ ਸੈਰ ਕਰਦੇ ਹਾਂ ਡੇਲੀ ਹਰ ਰੋਜ਼, ਤਾਂ ਆਪਣੀ ਜਿਹੜੀ ਹਾਰਟ ਹੈਗਾ ਉਹ ਜ਼ਿਆਦਾ ਪੰਪ ਕਰਦਾ ਹੈਗਾ, ਕਿਉਂਕਿ ਜਦੋਂ ਆਪਾਂ ਜ਼ਿਆਦਾ ਤੇਜ਼ ਸੈਰ ਕਰਦੇ ਹਾਂ ਤਾਂ ਜ਼ਿਆਦਾ ਜਲਦੀ ਪੰਪ ਕਰਦਾ ਹੈਗਾ। ਅਤੇ ਉਹ ਜਦੋਂ ਤੁਸੀਂ ਸ਼ੁੱਧ ਹਵਾ ਦੇ ਵਿੱਚ ਸਵੇਰੇ ਮਾਰਨਿੰਗ ਸੈਰ ਕਰਦੇ ਹੋ, ਕਿਉਂਕਿ ਪੋਲਿਊਸ਼ਨ ਬਹੁਤ ਜ਼ਿਆਦਾ ਘੱਟ ਹੁੰਦਾ ਹੈਗਾ ਸਵੇਰੇ, ਅਤੇ ਉਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਜ਼ਿਆਦਾ ਫਾਸਟ ਸੈਰ ਕਰਦੇ ਹੋ ਤਾਂ ਇਹਦਾ ਫਾਇਦਾ ਇਹ ਹੈਗਾ ਵੀ ਸ਼ੁੱਧ ਜੋ ਆਕਸੀਜਨ ਆ ਉਹ ਤੁਹਾਡੇ ਫੇਫੜਿਆਂ ਰਾਹੀਂ ਖੂਨ ਦੇ ਵਿੱਚ ਚਲੀ ਜਾਂਦੀ ਹੈਗੀ ਅਤੇ ਖੂਨ ਤੋਂ ਤੁਹਾਡੇ ਹਰ ਇੱਕ ਅੰਗ ਦੇ ਵਿੱਚ ਚਲੀ ਜਾਂਦੀ ਹੈਗੀ। ਅਤੇ ਸ਼ੁੱਧ ਆਕਸੀਜਨ ਜੇਕਰ ਤੁਹਾਡੇ ਅੰਦਰ ਗਈ ਤਾਂ ਨੇਚਰਲੀ ਗੱਲ ਆ, ਜੋ ਤੁਹਾਡੀਆਂ ਪੇਨ ਵਗੈਰਾ, ਡਿਜ਼ੀਜ਼, ਬਿਮਾਰੀਆਂ ਉਹ ਘੱਟ ਹੋਣਗੀਆਂ ਅਤੇ ਜੋ ਤੁਹਾਨੂੰ ਕੋਈ ਵੀ ਮੇਜਰ ਪ੍ਰੋਬਲਮ ਆ ਉਹ ਤੋਂ ਵੀ ਰਾਹਤ ਮਿਲਣੀ ਸ਼ੁਰੂ ਹੋ ਜੂਗੀ। ਸੋ ਸਾਥੀਓ, ਸਵੇਰੇ ਉੱਠਿਆ ਕਰੋ, ਸੈਰ ਕਰਿਆ ਕਰੋ, ਕੁਦਰਤ ਅਤੇ ਇਨਵਾਇਰਮੈਂਟ ਦੇ ਨਾਲ ਜੁੜਿਆ ਕਰੋ। ਕੁਦਰਤ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਆਪਾਂ ਨੂੰ ਫਰੀ ਦੇ ਵਿੱਚ ਬਹੁਤ ਕੁਝ ਦਿੰਦੀ ਹੈਗੀ ਅਤੇ ਬਦਲੇ ਦੇ ਵਿੱਚ ਆਪਾਂ ਉਹਨੂੰ ਕੀ ਦਿੰਦੇ ਹਾਂ? ਪ੍ਰਦੂਸ਼ਣ। ਸੋ ਜੇਕਰ ਤੁਸੀਂ ਵਾਕਈ ਹੀ ਰੱਬ ਨਾਲ ਜੁੜਨਾ ਗਾ ਤਾਂ ਸਵੇਰ ਦਾ ਵੇਲਾ ਸਭ ਤੋਂ ਵਧੀਆ ਹੈਗਾ। ਜਿੰਨਾ ਤੁਸੀਂ ਸਵੇਰੇ ਵਧੀਆ ਉੱਠੋਗੇ, ਰੱਬ ਦਾ ਨਾਂ ਲਓਗੇ, ਸੈਰ 'ਤੇ ਜਾਓਗੇ। ਦੇਖੋ, ਨਾਮ ਸਿਮਰਨ ਆਪਾਂ ਘਰੇ ਵੀ ਲੈ ਸਕਦੇ, ਗੁਰਦੁਆਰੇ ਕਿਉਂ ਜਾਂਦੇ ਹਾਂ? ਇੱਕ ਤਾਂ ਉਹਦੇ ਵਿੱਚ ਦੇਖੋ ਸਵੇਰੇ ਸੈਰ ਹੋ ਜਾਂਦੀ ਹੈ, ਇੱਕ ਜਿਹੜਾ ਉਹ ਸਥਾਨ ਹੁੰਦਾ ਗਾ ਉੱਥੇ ਬਹੁਤ ਜ਼ਿਆਦਾ ਸ਼ਾਂਤੀ ਹੁੰਦੀ ਹੈ। ਸ਼ਾਂਤੀ ਉੱਥੇ ਹਰ ਤਰ੍ਹਾਂ ਦੇ ਲੋਕ ਉੱਥੇ ਆ ਕੇ ਰੱਬ ਦਾ ਸਿਮਰਨ ਕਰਦੇ ਹਨ ਅਤੇ ਇੱਕ ਆਪਾਂ ਨੂੰ ਉੱਥੋਂ ਤਾਕਤ ਮਿਲਦੀ ਹੈ ਜਦੋਂ ਹਰ ਥਾਂ ਤੋਂ ਸਿਮਰਨ ਹੁੰਦਾ ਹੈ। ਸੋ ਸੈਰ ਕਰਦੇ ਰਿਹਾ ਕਰੋ। ਬਾਕੀ ਗੱਲਬਾਤ ਆਪਾਂ ਕੱਲ੍ਹ ਕਰਾਂਗੇ। ਸੋ ਧੰਨਵਾਦ ਸਾਥੀਓ। ਬਾਕੀ ਇਹ ਆਲੇ ਦੁਆਲੇ ਦਾ ਇਲਾਕਾ ਬਹੁਤ ਵਧੀਆ ਲੱਗਦਾ ਗਾ ਸਵੇਰੇ ਸਵੇਰੇ ਸੈਰ ਕਰਨੀ, ਨਹਿਰਾਂ, ਦਰਿਆ। ਬਾਕੀ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਮੈਂ ਨਹਿਰਾਂ ਅਤੇ ਦਰਿਆ ਵੱਡੇ ਉਹ ਵੀ ਦਿਖਾਊਂਗਾ।